ਵਿਜੀਲੈਂਸ ਦੀ ਸਿਫਾਰਸ਼ ਤੇ ਜਾਅਲੀ ਸਰਟੀਫਿਕੇਟ ਵਾਲੇ ਇੱਕ ਸੌ ਅਠਾਈ Teaching ਫੈਲੋਜ਼ ਤੇ ਜਿਲ੍ਹਾ ਗੁਰਦਾਸਪੁਰ 'ਚ ਮਾਮਲਾ ਦਰਜ। ਆਖਰ ਗੁਰਦਾਸਪੁਰ ਪੁਲਿਸ ਵੱਲੋਂ ਵਿਜੀਲੈਂਸ ਵੱਲੋਂ ਜਾਰੀ ਕੀਤੀ ਗਈ ਲਿਸਟ ਦੇ ਆਧਾਰ ਤੇ ਥਾਣਾ ਸਿਟੀ ਅੰਦਰ ਇੱਕ ਸੌ ਅਠਾਈ Teaching ਫੈਲੋਜ਼ ਦੇ ਖਿਲਾਫ ਮਾਮਲਾ ਦਰਜ ਕਰ ਹੀ ਲਿਆ ਗਿਆ ਹੈ। ਦੱਸ ਦਈਏ ਕਿ ਵਿਜੀਲੈਂਸ ਵਿਭਾਗ ਮੋਹਾਲੀ ਵੱਲੋਂ ਅਠਾਈ ਅਗਸਤ ਦੋ ਹਜ਼ਾਰ ਤੇਈ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਜਾਰੀ ਕੀਤੇ ਗਏ ਪੱਤਰ ਦੇ ਆਧਾਰ ਤੇ ਬਾਬੂਸ਼ਾਹੀ ਡਾਟ ਕਾਮ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਉਹਨਾਂ ਇੱਕ ਸੌ ਅਠਾਈ ਹੋਰ Teaching ਫੈਲੋ ਦੇ ਖਿਲਾਫ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈ। ਇਸ ਸੰਬੰਧੀ ਡੀਐਸਪੀ ਸਿਟੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੋ ਹਜ਼ਾਰ ਸੱਤ ਸੰਨ 'ਚ ਸ਼ੁਰੂ ਹੋਏ Teaching ਫੈਲੋਜ਼ ਭਰਤੀ ਘੁਟਾਲੇ ਵਿੱਚ ਹਾਈ ਕੋਰਟ ਵੱਲੋਂ ਲਗਾਈ ਗਈ ਫਟਕਾਰ ਤੋਂ ਬਾਅਦ ਵਿਜੀਲੈਂਸ ਵੱਲੋਂ ਫਰਵਰੀ ਦੋ ਹਜ਼ਾਰ ਤੇਈ ਨੂੰ ਫਲਾਈਂਗ ਸਕੁਐਡ ਮੋਹਾਲੀ ਦਫ਼ਤਰ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਸੀ ਅਤੇ ਜ਼ਿਲ੍ਹਾ ਲੁਧਿਆਣਾ ਅਤੇ ਗੁਰਦਾਸਪੁਰ ਨਾਲ ਸੰਬੰਧਿਤ ਪੰਜ ਸਿੱਖਿਆ ਵਿਭਾਗ ਕਰਮਚਾਰੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਜਿਨ੍ਹਾਂ ਦੀ ਜ਼ਮਾਨਤ ਹੋ ਚੁੱਕੀ ਹੈ। ਇਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ ਵੱਲੋਂ ਅਠਾਈ ਅਗਸਤ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਉਹਨਾਂ Teaching ਫੈਲੋਜ਼ ਦੀਆਂ ਲਿਸਟਾਂ ਭੇਜ ਕੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਨ ਦੀ ਹਦਾਇਤਾਂ ਦਿੱਤੀਆਂ ਗਈਆਂ ਸਨ ਅਤੇ Teaching ਫੈਲੋ ਘੁਟਾਲੇ ਦੀ ਸਿੱਖਿਆ ਵਿਭਾਗ ਵੱਲੋਂ ਵੱਖ-ਵੱਖ ਸਮਿਆਂ ਦੌਰਾਨ ਕਰਵਾਈ ਗਈ ਜਾਂਚ ਸਮੇਂ ਆਪਣੀ ਲਿਸਟ ਸਰਟੀਫਿਕੇਟ ਆਪਣਾ ਪੱਖ ਪੇਸ਼ ਨਹੀਂ ਕਰ ਸਕੇ ਸਨ, ਜਿਸ ਤੋਂ ਬਾਅਦ ਮਾਨਸਾ ਦੇ ਸੱਤ ਅਤੇ ਸੰਗਰੂਰ ਅਤੇ ਮਲੇਰਕੋਟਲਾ ਦੇ ਅੱਠ Teaching ਫੈਲੋਜ਼ ਦੇ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕੀਤੇ ਗਏ ਮਾਮਲੇ ਦਰਜ ਕੀਤੇ ਗਏ ਸਨ ਅਤੇ ਹੁਣ ਗੁਰਦਾਸਪੁਰ ਪੁਲਿਸ ਵੱਲੋਂ ਵੀ ਜਾਰੀ ਕੀਤੀ ਗਈ ਲਿਸਟ ਦੇ ਆਧਾਰ ਤੇ ਇੱਕ ਸੌ ਅਠਾਈ ਹੋਰ Teaching ਫੈਲੋਜ਼ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਇਹ ਜਿਹੜੀ ਦੋ ਹਜ਼ਾਰ ਸੱਤ ਤੇ ਦੋ ਹਜ਼ਾਰ ਨੌਂ ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਅਲੀ ਬਣਾਏ ਹੋਏ ਸੀ। ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ ਇੱਕ ਸੌ ਅਠਾਈ ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਅ, ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਆ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ ਚਾਰ ਸੌ ਪੈਂਹਠ, ਛਿਆਹਠ, ਸਤਾਹਠ, ਇਕਹੱਤਰ ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ ਦੋ ਸੌ ਇਕਾਹਠ ਕੱਲ੍ਹ ਅਸੀਂ ਤੀਹ ਬਾਰਾਂ ਨੂੰ ਦਰਜ ਕੀਤਾ ਅਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ ਜੀ।
ਸਰ ਜੀ, ਸ਼ਿਕਾਇਤਕਰਤਾ ਕੌਣ ਸੀ, ਤੁਹਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਅ, ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇੱਥੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ, ਉਹਨਾਂ ਨੇ ਸਾਨੂੰ ਕੰਪਲੀਟ ਕਰਕੇ ਤੇ ਉਧਰ ਚੰਡੀਗੜ੍ਹ ਥਰੂ ਕਰਕੇ ਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਲੀ ਦਸਤਾਵੇਜ਼ ਦਾ ਹੀ ਹੈਗਾ ਜੀ?
ਹਾਂ, ਜਿਹੜੇ ਇਹਨਾਂ ਨੇ, ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ, ਤੇ ਜਿੱਦਾਂ ਕਈ ਬੰ ਬੱ- ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ ਸਰਟੀਫਿਕੇਟ ਜਿਹੜੇ ਜਾਅਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ ਸਰਟੀਫਿਕੇਟ ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ।
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ ਇੱਕ ਸੌ ਅਠਾਈ ਹੈਗੇ ਨੇ, ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਤੇ ਐਫ ਐਲ ਓ ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਅ, ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ੋਰਟ ਟਾਈਮ 'ਚ ਹੀ ਇਹਨੂੰ।
ਐਜੂਕੇਸ਼ਨ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਸੀ ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਝ?
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿੰਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ, ਟੀਚਰ ਨੇ, ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਆ। ਉਹ ਚੀਜ਼ਾਂ ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ।
ਉਸ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨੂੰ?
ਅਸੀਂ ਬਸ ਜੀ ਹਾਂ ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ ਇੱਕ ਸੌ ਅਠਾਈ ਬੰਦਿਆਂ ਦੇ ਇੱਕ ਸੌ ਅਠਾਈ ਨੋਟਿਸ ਪਹਿਲਾਂ ਹੀ ਜਾਰੀ ਕਰਨੇ ਆ, ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ, ਤੇ ਉਹ ਅਸੀਂ ਬਸ ਜਲਦੀ ਜਲਦੀ ਤਿੰਨਾਂ ਹਫ਼ਤਿਆਂ ਚੌਹਾਂ ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਸਰ, ਮਾਮਲਾ ਇੰਨੀ ਦੇਰ ਬਾਅਦ ਇਹ- ਇਹ ਵੇਖਣ ਚ ਆਇਆ ਕਿ ਕੁਝ ਰਿਟਾਇਰ ਵੀ ਹੋ ਗਏ ਨੇ। ਇਹ ਕਦੋਂ ਦੀ ਇਨਵੈਸਟੀਗੇਸ਼ਨ ਚੱਲਦੀ ਪਈ, ਕੋਈ ਪਤਾ ਲੱਗਾ ਵਿਜੀਲੈਂਸ?
ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ, ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ, ਪਰ ਕਿਉਂਕਿ ਜ਼ਿਆਦਾ ਹੋਣ ਕਰਕੇ ਇੱਕ ਸੌ ਅਠਾਈ ਦੀ ਗਿਣਤੀ ਬਹੁਤ ਹੈ, ਉਹਦੇ ਕਰਕੇ ਹੀ ਇਹ ਥੋੜ੍ਹੀ ਪ੍ਰਾਇਮਰੀ ਇਨਕੁਆਇਰੀ 'ਚ ਟਾਈਮ ਲੱਗਾ ਜੀ।
ਸਰ, ਇਹ ਪੰਜਾਬ 'ਚ ਹੀ ਮਸਲਾ, ਪੂਰੇ ਗੁਰਦਾਸਪੁਰ ਕੱਲੇ ਜਾ ਮਸਲਾ?
ਨਹੀਂ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਜੀ।
ਇਸ ਗੁਰਦਾਸਪੁਰ 'ਚ ਨਹੀਂ ਹੋਇਆ।
ਇਸ ਹਾਂ, ਗੁਰਦਾਸਪੁਰ ਤਾਂ ਕਿਉਂਕਿ ਜ਼ਿਆਦਾ ਸੀ ਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ, ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈੱਡ ਬਣਾਇਆ ਗਿਆ, ਤਾਂ ਕਰਕੇ ਇਹਨਾਂ ਦੇ ਇੱਥੇ ਮੁਕੱਦਮਾ ਦਰਜ ਕੀਤਾ ਸੀ।